ਓਹੋ ਯਾਰ, ਸਾਰੇ ਕੱਪੜੇ ਨਾ ਗਿੱਲੇ ਪਏ ਨੇ, ਪਾਣੀ ਵਰਗੇ ਗੱਚ ਹੋਏ ਪਏ ਨੇ। ਰਮਨ, ਇਹਨਾਂ ਨੂੰ ਕਿਸੇ ਲੋਟ ਸੁਕਾ ਸਕੂ ਲਾ ਯਾਰ ਕੱਪੜਿਆਂ ਨੂੰ। ਕਿੰਨੇ ਦਿਨ ਹੋ ਗਏ ਯਾਰ ਗਿੱਲੇ ਪਿਆਂ ਨੂੰ ਇਹਨਾਂ ਨੂੰ। ਮੈਂ ਨਹਾਉਣਾ ਸੀਗਾ, ਹੁਣ ਦੱਸ ਕਿਹੜੇ ਕੱਪੜੇ ਪਾਵਾਂ? ਲੈ, ਇਹ ਤਾਂ ਪਾਣੀ ਵਰਗੇ ਪਏ ਨੇ ਜਮਾਂ।
ਜਿਹੜੇ ਪਾਉਣੇ ਨੇ ਉਹ ਤਾਂ ਸੁੱਕੇ ਪਏ ਨੇ ਜੀ, ਇਹ ਤਾਂ ਧੋਤੇ ਅੱਜ ਨੇ, ਇਹ ਕਿੱਥੋਂ ਸੁੱਕ ਜਾਣ? ਹੁਣ ਸੂਰਜ ਤਾਂ ਨਿਕਲਦਾ ਨਹੀਂ। ਪਰ ਇਹਨਾਂ ਨੂੰ ਸੁਕਾਉਣ ਦੇ ਬਥੇਰੇ ਤਰੀਕੇ ਨੇ ਵੀ ਆਪਾਂ ਕਿਵੇਂ ਸੁਕਾ ਸਕਦੇ ਆਂਗੇ। ਉਹ ਨਾ ਤਾਂ ਤਰੀਕੇ ਕਿਸੇ ਨੇ ਵਰਤੇ ਆ ਤੇ ਨਾ ਹੀ ਮਤਲਬ ਵੀ ਕਦੇ ਦੇਖੇ ਹੋਣੇ ਆ। ਤੇ ਚਲੋ ਮੈਂ ਹੀ ਦੱਸਦੀ ਹਾਂ ਵੀ ਕਿਵੇਂ ਸੁਕਾ ਸਕਦੇ, ਬਹੁਤ ਹੀ ਸੌਖਾ ਤਰੀਕਾ ਹੈ। ਲਓ ਜੀ, ਕੱਪੜੇ ਤਾਂ ਮੈਂ ਸਾਰੇ ਚੱਕ ਲਿਆਂਦੇ ਤੇ ਇਹਨੂੰ ਹੁਣ ਬੈੱਡ ਹੀ ਸੁਕਾਊਗਾ।
ਬੈੱਡ ਕਿਵੇਂ ਸੁਕਾਊਗਾ ਰਮਨ ਯਾਰ, ਕਮਲੀ ਹੋ ਗਈ ਤੂੰ?
ਹਾਂਜੀ, ਇੱਕ ਬਹੁਤ ਸੌਖਾ ਤਰੀਕਾ, ਬਸ ਆਪਾਂ ਤਾਂ ਆਰਾਮ ਹੀ ਕਰਨਾ ਤੇ ਇਹਨੂੰ ਸੁਕਾਊਗਾ ਤਾਂ ਬੈੱਡ ਹੀ।
ਬੈੱਡ ਕਿਵੇਂ ਯਾਰ, ਦੱਸ ਵੀ।
ਹਾਂਜੀ, ਉਹ ਦੱਸਦੇ ਆ ਜੀ। ਜਿਵੇਂ ਹੁਣ ਆਪਾਂ ਅਕਸਰ ਮਸ਼ੀਨ 'ਚ ਕੱਪੜੇ ਸੁਕਾ ਲੈਂਦੇ ਆ, ਪਰ ਜੇਕਰ ਧੁੱਪ ਆ ਗਈ ਤਾਂ ਉਹ ਸੁੱਕ ਜਾਂਦੇ ਨੇ ਤੇ ਨਹੀਂ ਤਾਂ ਉਹ ਸਿੱਲੇ ਜਿਹੇ ਰਹਿੰਦੇ ਨੇ। ਮਤਲਬ ਜਦੋਂ ਪਾਉਣੇ ਤਾਂ ਉਦੋਂ ਠੰਡ ਚੜ੍ਹ ਜਾਂਦੀ ਆ। ਜਾਂ ਤਾਂ ਆਪਾਂ ਫਿਰ ਉਹਨੂੰ ਪ੍ਰੈਸ ਕਰਦੇ ਆ ਤੇ ਜਾਂ ਮਤਲਬ ਵੀ ਡਰਾਇਰ ਨਾਲ ਸੁਕਾਉਂਦੇ ਜਾਂ ਹੀਟਰ ਮੂਹਰੇ ਰੱਖ ਕੇ ਮਤਲਬ ਪਾਉਣ ਯੋਗ ਕਰਦੇ ਆ ਵੀ ਮਤਲਬ ਜਿਹੜੀ ਸਿੱਲ ਆ ਇਹਨਾਂ ਦੀ ਖਤਮ ਹੋ ਜੇ। ਪਰ ਇੱਕ ਬਹੁਤ ਸੌਖਾ ਤਰੀਕਾ, ਆਪਾਂ ਆਰਾਮ ਕਰਕੇ ਹੀ ਕੱਪੜਿਆਂ ਨੂੰ ਸੁਕਾ ਸਕਦੇ, ਕੋਈ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ।
ਮਤਲਬ ਸੁੱਤੇ ਪਏ ਪਏ?
ਹਾਂਜੀ, ਸੁੱਤੇ ਪਏ ਪਏ ਸੁਕਾ ਸਕਦੇ ਆ ਕੱਪੜੇ।
ਇਹ ਕਿਵੇਂ ਯਾਰ, ਇਹ ਕਿਹੜੀ
ਤੇ ਹੁਣ ਆਪਾਂ ਕੀ ਕਰਦੇ ਹਾਂ ਜੀ, ਜਦੋਂ ਪ੍ਰੈਸ ਕਰਨ ਲੱਗ ਜਾਂਦੇ ਹਾਂ, ਮਤਲਬ ਆਪਣਾ ਐ ਹੁੰਦੀ ਆ ਵੀ ਜਿਹੜੇ ਮਤਲਬ ਵੀ ਕੱਪੜਿਆਂ ਤੇ ਆਪਾਂ ਵੀ ਪ੍ਰੈਸ ਨਹੀਂ ਕਰ ਸਕਦੇ ਤੇ ਮਤਲਬ ਉਹਨਾਂ ਨੂੰ ਆਪਾਂ ਕਿਵੇਂ ਸੁਕਾ ਕੇ, ਕਿਉਂਕਿ ਨਾਰਮਲ ਪ੍ਰੈਸ ਮਤਲਬ ਨਿੱਘੀ ਜਿਹੀ ਕਰਕੇ ਤਾਂ ਆਪਾਂ ਮਾਰ ਲੈਣੇ, ਉਹ ਫਿਰ ਵੀ ਨਹੀਂ ਸੁੱਕਦੇ।
ਜਿਵੇਂ ਹੁਣ ਨਾਈਲੋਨ ਇਕੱਠੀ ਹੋ ਜਾਂਦੀ ਹੈ, ਜੈਕਟਾਂ ਜੂਕਟਾਂ ਦਾ ਕੱਪੜਾ।
ਹਾਂਜੀ, ਤੇ ਉਹ ਆਪਾਂ ਕਿਵੇਂ ਸੁਕਾ ਸਕਦੇ ਹਾਂ? ਸਭ ਤੋਂ ਪਹਿਲਾਂ ਤਾਂ ਆਪਾਂ ਕੋਈ ਵੀ ਮਤਲਬ ਐਕਸਟਰਾ ਜਿਹੜੀ ਮਤਲਬ ਚਾਦਰ ਹੋਵੇ, ਬੈੱਡ ਸ਼ੀਟ, ਉਹ ਆਪਾਂ ਵਿਛਾ ਲੈਣੀ ਹੈ ਬੈੱਡ ਤੇ, ਤੇ ਸਾਰੇ ਕੱਪੜਿਆਂ ਨੂੰ ਆਪਾਂ ਇਸ ਪ੍ਰਕਾਰ ਇਹ ਬੈੱਡ ਤੇ ਪਾ ਦੇਣਾ ਜੀ।
ਠੀਕ ਹੈ ਜੀ।
ਜਿੰਨੇ ਵੀ ਕੱਪੜੇ
ਵਿਛਾ ਦੇਣਾ, ਜਿਵੇਂ ਆਪਾਂ ਮਤਲਬ ਨਾਰਮਲੀ ਸੁੱਕਣੇ ਪਾਉਣੇ ਆ, ਜਿਵੇਂ ਮੰਜੇ ਵਗੈਰਾ ਤੇ ਸੁੱਕਣੇ ਪਾਉਣੇ ਆਪਾਂ।
ਹਾਂਜੀ, ਜਿਵੇਂ ਜਿੱਪ ਵਗੈਰਾ ਹੁੰਦੇ ਜੀ, ਉਹਨਾਂ ਨੂੰ ਥੋੜਾ ਜਿਹਾ ਬਚਾ ਕੇ ਇੱਕ ਸਾਈਡ 'ਤੇ ਲਾ ਦੇਣਾ ਵੀ ਟੁੱਟਣ ਨਾ।
ਠੀਕ ਹੈ।
ਤੇ ਇਸ ਪ੍ਰਕਾਰ ਆਪਾਂ ਸਾਰੇ ਕੱਪੜਿਆਂ ਨੂੰ ਵਿਛਾ ਦੇਣੇ, ਜਿਵੇਂ ਸੌਕਸ ਹੋ ਗਈਆਂ ਜੀ, ਇਹ ਵੀ ਸਿੱਲੀਆਂ ਜਿਹੀਆਂ ਰਹਿੰਦੀਆਂ ਨੇ ਆਹ ਮਤਲਬ ਵੀ ਮੋਟੇ ਕੱਪੜੇ 'ਚ।
ਯਾਰ ਇਹ ਤਾਂ ਬਹੁਤ ਵੱਡੀ ਮੁਸੀਬਤ ਹੈ ਰਮਨ, ਠੰਡ 'ਚ ਕੱਪੜੇ ਨਹੀਂ ਸੁੱਕਦੇ ਦੋ ਦੋ ਦਿਨ, ਬਾਹਰ ਜਾਣਾ ਹੁੰਦਾ ਕਈ ਵਾਰੀ, ਨਾ ਬੜੀ ਵੱਡੀ ਪ੍ਰੋਬਲਮ
ਤੇ ਬਹੁਤ ਹੀ ਸੌਖਾ ਤਰੀਕਾ ਜੀ, ਤੇ ਹਰੇਕ ਅਜ਼ਮਾਓ, ਕਿਉਂਕਿ ਹੁਣ ਬੱਚਿਆਂ ਦੀਆਂ ਡਰੈਸ ਹੁੰਦੀਆਂ ਨੇਗੀਆਂ, ਮਤਲਬ ਐਂ ਹੁੰਦਾ ਵੀ ਆਪਣਾ ਇੱਕ ਦਿਨ 'ਚ ਸੁੱਕਦੀਆਂ ਨਹੀਂ, ਚਾਹੇ ਦੋ ਦੋ ਡਰੈਸਾਂ ਹੁੰਦੀਆਂ ਹੋਣ ਬੱਚਿਆਂ ਦੇ। ਜਿਵੇਂ ਇੱਕ ਧੋਤੀ ਦੂਜੇ ਦਿਨ ਮਤਲਬ ਵੀ ਆਪਾਂ ਪਾਉਣੀ, ਮਤਲਬ ਤੀਜੇ ਦਿਨ ਵੀ ਪਾਉਣੀ, ਤਾਂ ਵੀ ਨਹੀਂ ਸੁੱਕਦੀ ਕਿਉਂਕਿ ਧੁੱਪ ਹੀ ਨਹੀਂ ਆ ਰਹੀ।
ਹਾਂਜੀ, ਸੂਰਜ ਤਾਂ ਨਿਕਲ ਨਹੀਂ ਰਿਹਾ, ਜੇ ਸੂਰਜ ਨਿਕਲੂਗਾ ਫੇਰ ਹੀ ਕੱਪੜੇ ਸੁੱਕਣਗੇ।
ਹਾਂਜੀ, ਤੇ ਇੱਕ ਬਹੁਤ ਹੀ ਸੌਖਾ ਤਰੀਕਾ ਤੇ ਮੈਂ ਗਾਰੰਟੀ ਲੈਣੀ ਵੀ ਕੱਪੜੇ ਸੁੱਕ ਜਾਂਦੇ ਨੇ।
ਰਾਤੇ ਰਾਤ ਕੱਪੜੇ ਸੁੱਕ ਜਾਣਗੇ, ਹੈਂ?
ਹਾਂਜੀ, ਰਾਤੇ ਰਾਤ ਸੁੱਕ ਜਾਣਗੇ, ਕੋਈ ਮਿਹਨਤ ਨਹੀਂ ਕਰਨੀ ਜੀ ਆਪਾਂ।
ਠੀਕ।
ਤੇ ਲਓ ਜੀ, ਇਹਨੂੰ ਸਾਰੇ ਬੈੱਡ ਤੇ ਜਿੰਨੇ ਵੀ ਕੱਪੜੇ ਆਪਣੇ ਗਿੱਲੇ ਨੇਗੇ, ਕੋਈ ਮੰਜਾ ਹੋਇਆ, ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਬੈੱਡ ਤੇ ਵਿਛਾਉਣਾ, ਮੰਜੇ ਤੇ ਵੀ ਵਿਛਾ ਸਕਦੇ ਆ ਇਹਨਾਂ ਨੂੰ।
ਠੀਕ ਹੈ।
ਤੇ ਬਸ ਐਕਸਟਰਾ ਚਾਦਰ ਜ਼ਰੂਰ ਵਿਛਾ ਲਿਓ ਹੇਠਾਂ, ਮਤਲਬ ਵੀ ਸਿੱਲ ਨਾ ਫੜੇ। ਜਿਵੇਂ ਕੋਈ ਵਾਧੂ ਆਪਣੀ ਚਾਦਰਾਂ ਪਈਆਂ ਹੁੰਦੀਆਂ, ਜਿਵੇਂ ਜੀ ਸੂਤੀ ਹੋ ਗਈਆਂ, ਕੋਈ ਹੋਰ ਵੀ ਮਟੀਰੀਅਲ ਦੀਆਂ। ਤੇ ਇਸ ਪ੍ਰਕਾਰ ਜਿਹੜੇ ਕੱਪੜੇ ਸਾਰੇ ਗਿੱਲੇ ਨੇ ਜੀ, ਹੁਣ ਜਿਵੇਂ ਆਹ ਦੇਖ ਲਓ, ਆਹ ਸਟੱਫ ਹੈ ਜੀ, ਇਹ ਮਤਲਬ ਮਸ਼ੀਨ 'ਚ ਸੁਕਾਇਆ ਵੀ।
ਮਤਲਬ ਜਿਹੜਾ ਆਹ ਦੂਜਾ ਸਟੱਫ ਜਾਂਦਾ ਆਪਣਾ ਪੱਛਮ ਜੀ ਵਾਲਾ ਹਨਾ, ਗਰਮ।
ਪੱਛਮ ਵਾਲਾ ਸੁੱਕ ਤਾਂ ਜਾਂਦਾ ਜੀ, ਮਤਲਬ ਇਹ ਪੱਛਮ ਚ ਨਹੀਂ, ਇਹ ਕਾਟਨ ਜੀ ਚ ਆ ਗਿਆ, ਵਿੱਚ ਰਲਾਵਟ ਜੀ ਹੈ ਜੀ, ਤੇ ਸੁੱਕਦਾ ਹੀ ਨਹੀਂ ਹੈਗਾ। ਤੇ ਲਓ ਜੀ, ਹੁਣ ਆਪਾਂ ਸਾਰੇ ਬੈੱਡ ਤੇ ਪਹਿਲਾਂ ਵਿਛਾ ਦਿੰਦੇ, ਫੇਰ ਦੱਸਦੇ ਹਾਂ ਆਪਾਂ ਕੀ ਕਰਕੇ ਇਹਨੂੰ ਸੁਕਾ ਸਕਦੇ ਹਾਂ।
ਲਓ ਜੀ, ਆ ਤਾਂ ਸਾਰੇ ਪਾਤੇ ਸੁੱਕਣੇ ਤੇ ਡੈਬੀ ਦੀ ਜੈਕਟ ਵੀ ਪਾਤੀ ਰਮਨ, ਕਿਉਂਕਿ ਕੋਈ ਡੈਬੀ ਦੀ ਜੈਕਟ ਤਾਂ ਜ਼ਿਆਦਾ ਆ, ਕਿਉਂਕਿ ਬੱਚੇ ਦੀ ਇੱਕੋ ਹੀ ਜੈਕਟ ਆ ਤੇ ਉਹਨੂੰ ਸਕੂਲ ਜਾਣਾ ਹੁੰਦਾ ਤੇ ਬਹੁਤ ਤੰਗੀ ਆਉਂਦੀ ਹੈ ਨਾ।
ਹਾਂਜੀ ਹਾਂਜੀ, ਸੁੱਕਦੀ ਮਤਲਬ ਇੱਕ ਮਸ਼ੀਨ 'ਚ ਸੁਕਾਏ ਵੀ ਨਹੀਂ ਸੁੱਕਦੇ, ਬਹੁਤ ਮਿਹਨਤ ਕਰਨੀ ਪੈਂਦੀ ਹੈ ਇਹਨਾਂ ਨੂੰ ਸੁਕਾਉਣ ਵਾਸਤੇ, ਪਾਉਣ ਵਾਸਤੇ।
ਹਾਂਜੀ।
ਤੇ ਲਓ ਜੀ, ਹੁਣ ਆਪਾਂ ਇੱਕ ਲਵਾਂਗੇ ਗਰਮ ਚਾਦਰ, ਮਤਲਬ ਜੋ ਵੀ ਆਪਾਂ ਵਿਛਾਉਂਦੇ ਆ ਜੀ ਬੈੱਡ ਤੇ।
ਠੀਕ ਹੈ।
ਤੇ ਉਹ ਚਾਦਰ ਲੈ ਕੇ ਆਪਾਂ ਇਹਦੇ ਉੱਪਰ ਵਿਛਾ ਦਾਂਗੇ।
ਲਓ ਜੀ, ਮੈਂ ਹੈਲਪ ਕਰਾ ਦਿੰਦਾ ਵਿਛਾਉਣ ਵਾਲੀ ਤਾਂ।
ਹਾਂਜੀ। ਤੇ ਉਸ ਤੋਂ ਬਾਅਦ ਦੱਸਾਂਗੇ ਵੀ ਕਿਵੇਂ ਸੁੱਕਣਗੇ ਜੀ ਇਹ।
ਠੀਕ ਹੈ ਜੀ।
ਇਹ ਤਰੀਕਾ ਸ਼ਾਇਦ ਕਿਸੇ ਨੇ ਮਤਲਬ
ਸੁਕਾਉਣ ਵਾਲਾ ਕੰਮ ਇਹ ਤੋਂ ਬਾਅਦ ਦਾ ਰਹਿ ਗਿਆ ਹੈ।
ਹਾਂਜੀ ਹਾਂਜੀ, ਇਹ ਤਰੀਕਾ ਸ਼ਾਇਦ ਕਿਸੇ ਨੇ ਵਰਤਿਆ ਹੋਵੇ, ਵੈਸੇ ਵਰਤਦੇ ਹੋ ਵੀ ਸਕਦੇ ਨੇਗੇ, ਪਰ ਮੈਂ ਹਮੇਸ਼ਾ ਹੀ ਵਰਤਦੀ ਹਾਂ ਕਿਉਂਕਿ ਸੁੱਕਦੇ ਤਾਂ ਹੈ ਨਹੀਂ ਤੇ ਫਿਰ ਮਿਹਨਤ ਮਤਲਬ ਕਰਨੀ ਪੈਂਦੀ ਹੈ ਪ੍ਰੈਸ ਪ੍ਰੈਸ ਮਾਰ ਕੇ। ਤੇ ਐਵੇਂ ਕੱਪੜੇ ਪਾਏ ਪ੍ਰੈਸ ਵੀ ਹੋ ਜਾਂਦੇ ਨੇ।
ਮਤਲਬ ਪ੍ਰੈਸ ਕਰਨ ਦੀ ਵੀ ਲੋੜ ਨਹੀਂ ਹੈ।
ਪ੍ਰੈਸ ਕਰਨ ਦੀ ਵੀ ਲੋੜ ਨਹੀਂ ਜੀ।
ਠੀਕ ਹੈ, ਇਹ ਦੋਸਤੋ ਖੁਦ ਵਰਤਦੇ ਆ ਅਸੀਂ ਇਹ ਤਰੀਕਾ।
ਹਾਂਜੀ, ਮਤਲਬ ਵੀ ਵਲ ਨਹੀਂ ਪੈਣੇ, ਬਸ ਸਿੱਧੇ ਸਿੱਧੇ ਕਰਕੇ ਕੱਪੜਿਆਂ ਨੂੰ ਆਪਾਂ ਵਿਛਾ ਦੇਣਾ, ਕੋਈ ਵਲ ਨਹੀਂ ਰਹਿਣ ਦੇਣਾ ਵਿੱਚ।
ਠੀਕ ਹੈ ਜੀ। ਲਓ ਜੀ, ਚਾਦਰ ਤਾਂ ਆਪਾਂ ਦਿੱਤੀ ਵਿਛਾ ਤੇ ਹੁਣ ਬਸ ਇੱਕ ਆਪਾਂ ਛੋਟਾ ਜਿਹਾ ਕੰਮ ਹੋਰ ਕਰਨਾ ਜਿਹਦੇ ਨਾਲ ਇਹ ਕੱਪੜੇ ਜਿਹੜੇ ਆਪਣੇ ਸੁੱਕ ਜਾਣਗੇ।
ਚਾਦਰ ਥੋੜੀ ਮਤਲਬ ਗਰਮ ਲੈ ਲੈਣੀ ਹੈ ਵੀ ਮਤਲਬ ਵੀ ਸਿੱਲ ਜੀ ਨਾ ਫੜੇ।
ਹਾਂਜੀ।
ਇਹਦੀ ਤੁਸੀਂ ਚਾਹੋ ਜੇ ਚਾਦਰ ਮਤਲਬ ਜ਼ਿਆਦਾ ਮੋਟੇ, ਹੇਠਾਂ ਦੀ ਕੋਈ ਕਾਟਨ ਦੀ ਹੋਰ ਵੀ ਵਿਛਾ ਸਕਦੇ ਉੱਪਰ ਕੱਪੜਿਆਂ ਦੇ, ਵੀ ਐਵੇਂ ਹੁੰਦਾ ਵੀ ਆਪਣੀ ਜਿਹੜੀ ਚਾਦਰ ਵੀ ਉਹ ਸਿੱਲ ਨਾ ਫੜੇ।
ਠੀਕ ਹੈ।
ਤੇ ਨਹੀਂ ਹੈ ਮਤਲਬ ਜੇ ਜ਼ਿਆਦਾ ਸਿੱਲੇ ਨਹੀਂ ਹੈਗੇ, ਮਤਲਬ ਉਹੀ ਗਿੱਲੇ ਜੇ
ਬਸ ਦੋਸਤੋ, ਵੀਡੀਓ ਦੇਖੀ ਚਲੋ ਤੁਸੀਂ, ਵੀਡੀਓ ਨਾਲ ਜੁੜੇ ਰਹੋ। ਬਸ ਇਸ ਤੋਂ ਬਾਅਦ ਆਪਾਂ ਛੋਟਾ ਜਿਹਾ ਕੰਮ ਹੀ ਕਰਨਾ ਇੱਕ।
ਹਾਂਜੀ, ਲਓ।
ਤੇ ਉਹ ਤੁਹਾਨੂੰ ਦੱਸਦੇ ਆ ਵੀ ਕੀ ਕਰਨਾ।
ਚੰਗੀ ਤਰ੍ਹਾਂ ਆਪਾਂ ਚਾਦਰ ਵਿਛਾ ਲਈ ਜੀ। ਤੇ ਹੁਣ ਇਸ ਤੋਂ ਬਾਅਦ ਆਪਾਂ ਆਰਾਮ ਕਰਨਾ ਜੀ, ਸੌਣਾ ਜੀ ਬਸ।
ਤੇ ਇਹ ਤੋਂ ਇਹ ਤੋਂ ਬਾਅਦ
ਰਜਾਈ ਲੈ ਕੇ ਰਾਤ ਨੂੰ ਸਾਰੀ ਰਾਤ ਆਪਾਂ ਸੌਂ ਜਾਣਾਗਾ।
ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਜਦੋਂ ਸਵੇਰੇ ਚੱਕੋਗੇ ਚਾਦਰ, ਜਿਹੜੇ ਕੱਪੜੇ ਬਿਲਕੁਲ ਸੁੱਕੇ ਮਿਲਣਗੇ। ਉਹ ਕਿਉਂ ਮਿਲਣਗੇ? ਕਿਉਂਕਿ ਜਿਉਂ ਆਪਾਂ ਜਦੋਂ ਪੈਂਦੇ ਆ, ਗਰਮਾਇਸ਼ ਆਉਂਦੀ ਆ ਮਤਲਬ ਸਰੀਰ ਅੰਦਰ, ਜਿਹੜੀ ਆਪਣੀ ਰਜਾਈ ਨਿੱਘੀ ਹੁੰਦੀ ਆ, ਆਪਣੀ ਜਿਹੜੀ ਸ਼ੀਟ ਆ ਉਹ ਨਿੱਘੀ ਹੁੰਦੀ ਆ, ਜਿਹੜੇ ਅੰਦਰ ਕੱਪੜੇ ਨੇਗੇ ਉਹ ਆਪਣੀ ਗਰਮਾਇਸ਼ ਨਾਲ ਹੀ ਸੁੱਕ ਜਾਣਗੇ।
ਆਪਣੇ ਮਤਲਬ ਬਾਡੀ ਦੀ ਗਰਮਾਇਸ਼ ਨਾਲ ਹੀ ਸੁੱਕ ਜਾਂਦੇ।
ਹਾਂਜੀ ਹਾਂਜੀ, ਤੇ ਇਹ ਅਜ਼ਮਾਇਆ ਹੋਇਆ ਕਿਉਂਕਿ ਹੁਣ ਜਿਵੇਂ ਸੌਕਸ ਵਗੈਰਾ ਹੋ ਗਈਆਂ, ਹੋਰ ਸਟੱਫ ਹੋ ਗਿਆ ਜੀ, ਤੇ ਪ੍ਰੈਸ ਆਪਾਂ ਨਹੀਂ ਮਾਰ ਸਕਦੇ, ਤੇ ਉਹ ਇਸ ਤਰੀਕੇ ਨਾਲ ਆਪਾਂ ਸੁਕਾ ਸਕਦੇ ਹਾਂ। ਬਹੁਤ ਹੀ ਵਧੀਆ ਤਰੀਕਾ ਜੀ ਤੇ ਵਧੀਆ ਸੁੱਕ ਜਾਂਦੇ ਨੇ, ਮਤਲਬ ਰਾਤੇ ਰਾਤ ਆਪਣੇ ਆਰਾਮ ਕਰਨ ਨਾਲ ਹੀ ਜਿਹੜੇ ਆਪਣੇ ਗਿੱਲੇ ਕੱਪੜੇ ਉਹ ਬਿਲਕੁਲ ਹੀ ਸੁੱਕ ਜਾਂਦੇ ਆ। ਸੋ ਜ਼ਰੂਰ ਅਪਣਾਇਓ ਜੀ, ਬਹੁਤ ਹੀ ਸੌਖਾ ਆ ਤੇ ਬਹੁਤ ਹੀ ਵਧੀਆ ਹੋਇਆ ਅਪਣਾਇਆ ਹੋਇਆ ਤਰੀਕਾ ਜੀ।
ਹਾਂਜੀ, ਇੱਕ ਵਾਰੀ ਨਾ ਦੋਸਤੋ ਤੁਸੀਂ ਸਾਡੇ ਕਹਿਣ ਤੇ ਮਤਲਬ ਜੇਕਰ ਕੱਪੜੇ ਗਿੱਲੇ ਆ ਹਨਾ ਜਿਹੜੇ ਐਮਰਜੈਂਸੀ, ਇੱਕ ਵਾਰੀ ਇਹ ਤਰੀਕਾ ਤੁਸੀਂ ਵਰਤ ਕੇ ਦੇਖਿਓ ਤੇ ਤੁਸੀਂ ਆਪ ਹੀ ਮਤਲਬ ਯਕੀਨ ਨਹੀਂ ਮੰਨਣਾ, ਸੁਬਾਹ ਤੁਸੀਂ ਕਮਾਲ ਮੰਨੋਗੇ ਵੀ ਯਾਰ ਕੱਪੜੇ ਰਾਤੇ ਰਾਤ ਕਿਵੇਂ ਸੁੱਕ ਗਏ।
ਤੇ ਜ਼ਰੂਰ ਹਾਂਜੀ ਹਾਂਜੀ, ਤੇ ਜਿਨ੍ਹਾਂ ਦੇ ਮਸ਼ੀਨ ਨਹੀਂ ਉਹਦੇ ਵਾਸਤੇ ਵੀ ਆਪਾਂ ਲੈ ਕੇ ਆਵਾਂਗੇ ਜੀ, ਮਤਲਬ ਕਈ ਵਾਰ ਸੁਕਾਉਣ ਵਾਲਾ ਮਤਲਬ ਚੀਜ਼ ਨਹੀਂ ਹੁੰਦੀ ਵੀ ਉਹ ਕੱਪੜਿਆਂ ਨੂੰ ਕਿਵੇਂ ਸੁਕਾ ਸਕਦੇ, ਉਹ ਚੀਜ਼ ਵੀ ਜ਼ਰੂਰ ਲੈ ਕੇ ਹਾਜ਼ਰ ਹੋਵਾਂਗੇ ਵੀ ਸੌਖੇ ਤਰੀਕੇ ਨਾਲ ਕਿਵੇਂ ਸੁਕਾ ਸਕਦੇ ਆ। ਤੇ ਉਹਨਾਂ ਵਾਸਤੇ ਜਿਵੇਂ ਮਸ਼ੀਨ ਹੈਗੀ ਹੈ, ਕੱਪੜੇ ਨਹੀਂ ਸੁੱਕਦੇ ਜਾਂ ਸਿੱਲੇ ਨੇਗੇ, ਉਹ ਇਹ ਤਰੀਕਾ ਅਪਣਾ ਸਕਦੇ ਨੇ, ਬਹੁਤ ਹੀ ਵਧੀਆ ਤਰੀਕਾ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।